ਉਸਤਾਦ, ਭਾਗ ਸਿੰਘ ਤਾਂ ਲੰਘ ਗਿਆ, ਹੁਣ ਆਪਣੇ ਕੋਲ ਮੌਕਾ ਗਾ ਜੇ ਨਸੀਬੋ ਦੇਖਣੀ ਹੈ।
ਹਾਂ। ਚੱਲ ਫਿਰ।
ਹੁਣ ਆਪਣੀ ਦਿਲ ਦੀ ਰੀਝ ਪੂਰੀ ਹੋ।
ਮੇਰੀ ਇੱਕ ਗੱਲ ਸੁਣ ਲੈ, ਤੂੰ ਵੀ ਵੱਡਵੀਂ ਗੱਲ ਨਾ ਕਰੀ ਉੱਥੇ,
ਹਾਂ। ਵੱਡਵੀਂ ਗੱਲ ਨਹੀਂ, ਮੈਂ ਤਾਂ ਤੇਰੀਆਂ ਸਿਫਤਾਂ ਦੇ ਪੁਲ ਬੰਨ ਦੂੰ।
ਕੋਕੇ ਲਾ ਦੀ ਹੈ ਸਾਰੇ ਪਾਸੇ ਜਗਾ।
ਹਾਂ ਹਾਂ, ਤੂੰ ਮੇਰੀ ਗੱਲ ਸੁਣ, ਤੂੰ ਨਵਾਂ ਸਾਡੇ ਨਾਲ ਰਲਿਆਂਗਾ, ਤੂੰ ਬੋਲੀ ਨਾ।
ਬੋਲੀ ਨਾ ਜਮਾ ਵੀ ਤੇ ਬਾਹਰ ਕੇ ਖੜ ਜੀ ਤੂੰ,
ਠੀਕ ਆ, ਮੈਂ ਤਾਂ ਬੋਲਦਾ।
ਹਾਂ
ਨਿਗਾਹ ਰੱਖੀ ਕੋਈ ਪਿੰਡ ਦਾ ਹੋਰ ਆ ਜਾਂਦਾ ਇੱਥੇ ਤਾਂ ਐ ਨਹੀਂ ਪਤਾ ਗੇਜੋ ਆ ਜੇ, ਐ ਨਹੀਂ ਪਤਾ ਉਹ ਬੁੜੀ ਜੀ ਆ ਜੇ। ਚੱਲ
ਹਾਂ, ਠੀਕ ਹੈ ਨਾ?
ਮੈਂ ਵੀ ਜਾਊਂਗਾ ਯਾਰ।
ਉਹ ਤੂੰ ਉੱਥੇ ਕੀ ਕਰੇਂਗਾ?
ਨਹੀਂ, ਮੈਂ ਬੋਲਦਾ ਨਹੀਂ, ਮੈਂ ਊਂ ਜਾਊਂਗਾ।
ਚੁੱਪ ਕਰੋ ਓਏ, ਜਲੂਸ ਕਢਾਉਣ ਲੱਗ ਜਾਂਦੇ ਜਿੱਥੇ ਤੁਹਾਨੂੰ ਲਿਆਉਣਾ।
ਤੂੰ ਬਾਹਰ ਕੇ ਖੜਾ ਜੀ, ਜੇ ਕੋਈ ਬੰਦਾ ਆਉਂਦਾ ਹਾਂ ਮਿਸ ਕਾਲ ਮਾਰਦੀ ਮੇਰੇ ਲਈ ਨੂੰ,
ਆ
ਜਾਂ ਮੈਂ ਸਕਾਲ ਮਾਰ ਦੂੰਗਾ।
ਠੀਕ ਹੈ?
ਮਾਰ ਚੱਲ।
ਅੰਦਰ ਅੰਦਰ ਕੀ ਪਤਾ ਕੀ ਕੁਛ ਹੋ ਜੇ, ਸਾਡੇ ਨਾਲ ਪੈਣ ਲੱਗ ਜਾਣਾ।
ਸੀਟੀ ਮਾਰਦੀ। ਓਏ ਬਕਵਾਸ ਨਾ ਕਰ ਤੂੰ, ਅੰਦਰ ਮੇਰੀ ਫੇਰ ਬੇਇੱਜ਼ਤੀ ਕਰਾਏਂਗਾ।
ਚੱਲ ਮੈਂ ਇੱਥੇ ਖੜਾ, ਕੋਈ ਨਾ।
ਜੇ ਨਸੀਬੋ ਸਾਹਮਣੇ ਮੇਰੀ ਇੱਕ ਵੀ ਬੇਇੱਜ਼ਤੀ ਕੀਤੀ ਨਾ ਤਾਂ ਮੈਂ ਤੇਰਾ ਗਾਟਾ ਲਾ ਦੂੰ।
ਉਹ ਨਹੀਂ ਕਰਦਾ ਉਸਤਾਦ,
ਤੇ ਤੂੰ ਜੇ ਇੱਥੋਂ ਹਿੱਲਿਆ ਓਏ ਤਾਂ ਦੇਖ ਲਈ, ਤੇਰਾ ਫਰਜ਼ ਆ ਦੱਸਣ ਦਾ।
ਠੀਕ ਆ, ਠੀਕ ਆ ਬਈ। ਨਾ ਕੋਈ।
ਇੱਥੇ ਖੜਾ।
ਤਾਂ ਨਾ ਕੱਲੀ ਜਣੀ ਦਾ ਸੱਚੀ ਜੀ ਜਾਣ ਲੱਗ ਰਿਹਾ ਘਰੇ, ਕੰਮ ਵੀ ਸਾਰਾ ਕਰ ਲਿਆ। ਚੱਲ ਅੱਜ ਪੀਚ ਬੱਕਰੀ ਖੇਡਦੀ ਆ, ਕਿੰਨਾ ਚਿਰ ਹੋ ਗਿਆ ਜਿੱਦਾਂ ਦਾ ਵਿਆਹ ਹੋਇਆ ਖੇਡੀ ਵੀ ਨਹੀਂ। ਪੀਚ ਬੱਕਰੀ ਖੇਡਦੀ ਆ। ਬਾਜਰੇ ਦਾ ਸਿੱਟਾ ਅਸਾਂ ਤਈ ਤੇ ਮਰੋੜਿਆ, ਬਾਜਰੇ ਦਾ ਸਿੱਟਾ ਉਠੜਾ ਜਾਂਦਾ ਮਾਇਆ ਅਸਾਂ ਗਲੀ ਵਿੱਚੋਂ ਮੋੜਿਆ। ਲੈ ਪਹਿਲੇ ਹੀ ਆਊਟ ਹੋ ਗਈ ਮੈਂ ਤਾਂ। ਚੱਲ ਦੁਬਾਰਾ। ਉਠੜਾ ਜਾਂਦਾ ਮਾਇਆ ਅਸਾਂ ਗਲੀ ਵਿੱਚੋਂ ਮੋ- ਇਹ ਕੌਣ ਆ?
ਕਿਵੇਂ ਆ ਭਰਜਾਈ?
ਮੈਂ ਤਾਂ ਠੀਕ ਆ ਜੀ, ਤੁਸੀਂ ਕੌਣ ਹੋ ਬਾਈ? ਮੈਂ ਤਾਂ ਤੁਹਾਨੂੰ ਜਾਣਦੀ ਨਹੀਂ।
ਉਹ ਦਿਓਰਾਂ ਤੇਰੇ ਭਾ ਕਿੱਧਰ ਗਿਆ?
ਉਹ ਤਾਂ ਨਾ ਆਟਾ ਪਿਹਾਉਣ ਗਏ ਨੇ ਜੀ ਚੱਕੀ ਤੇ।
ਚੱਲ ਉਹਨੂੰ ਤਾਂ ਮਿਲਦੇ ਹੀ ਰਹਿੰਦੇ ਸੀ, ਮੈਂ ਕਿਹਾ ਅੱਜ ਪਰੀ ਦੇ ਦਰਸ਼ਨ ਕਰੇ ਆਈਏ ਭਾਬੀ ਦੇ।
ਬਾਈ ਜੀ ਤੁਸੀਂ ਉਖੜੀਆਂ ਉਖੜੀਆਂ ਗੱਲਾਂ ਜਿਹੀਆਂ ਕਾਹਤੋਂ ਕਰਦੇ ਹੋ? ਬਹਿ ਜਾਓ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਬਣਾ ਦਿੰਨੀ ਆ।
ਉਹ ਗੱਲ ਸੁਣ ਭਾਬੀ, ਦਿਓਰ ਤਾਂ ਤੇਰੇ ਹੈਗੇ ਆ, ਘੁੰਡ ਤੂੰ ਕੱਢੀ ਜਾਂਦੀ ਆ ਹੈਂ।
ਮੈਨੂੰ ਨਾ ਬਾਈ ਸੰਗ ਜੀ ਲੱਗਦੀ ਆ, ਇੱਕ ਤਾਂ ਮੈਂ ਕਿਸੇ ਦੇ ਘਰੇ ਨਹੀਂ ਜਾਂਦੀ ਤੇ ਨਾ ਹੀ ਕੋਈ ਸਾਡੇ ਘਰੇ ਬਾਹਲਾ ਆਉਂਦਾ, ਤੇ ਮੈਂ ਤੁਹਾਨੂੰ ਜਾਣਦੀ ਵੀ ਨਹੀਂ ਹੈਗੀ।
ਉਹ ਤੁਹਾਡੇ ਆਵੇ ਵੀ ਕਿਵੇਂ ਆ ਦੀਦੇ ਆ ਕਮਰੇ, ਕਿੱਥੇ ਬਿਠਾਉਂਗੇ ਕਿੱਥੇ ਉਹ ਕਰੋਗੇ? ਤੇਰੇ ਪਿਓ ਨੇ ਕੁਛ ਦੇਖਿਆ ਹੀ ਨਹੀਂ ਬੱਬੂ ਓਏ।
ਉਹਦਾ ਉਜਾੜ ਹੋਇਆ ਪਿਆ ਉਸਤਾਦ।
ਹਾਂ ਤੂੰ ਗੱਲ ਕਿਉਂ ਨਹੀਂ ਸਮਝਦੀ?
ਨਾ ਜੀ
ਪੈਸੇ ਵਾਲੇ ਨਾਲ ਕਰਾਉਣਾ ਸੀ, ਇੰਨੀ ਸੋਹਣੀ ਐ ਤੂੰ।
ਨਾ ਬਾਈ, ਸਾਡੇ ਘਰ ਬਾਰੇ ਨਾ ਵੱਧ ਘੱਟ ਬੋਲੋ। ਮੈਨੂੰ ਤਾਂ ਇਹੀ ਮਹਿਲ ਲੱਗਦਾ, ਮੈਨੂੰ ਤਾਂ ਇੱਥੇ ਬਹੁਤ ਖੁਸ਼ ਆ। ਜਿੱਥੇ ਕਹਿੰਦੇ ਸੁੱਖ ਆ ਉਹੀ ਸਾਰਾ ਕੁਛ ਹੈ।
ਭਰਜਾਈ, ਤੂੰ ਮੇਰੇ ਉਸਤਾਦ ਦੇ ਜਾਣਾ ਸੀ, ਉੱਥੇ ਦੇਖਦੀ ਮਹਿਲ, ਐਸ਼ ਕਰਦੀ ਐਸ਼।
ਮੈਂ ਤਾਂ ਹੁਣ ਵੀ ਬਹੁਤ ਐਸ਼ ਕਰਦੀ ਆ ਬਾਈ, ਤੁਹਾਨੂੰ ਕਿਹਨੇ ਕਹਿਤਾ ਵੀ ਮੈਂ ਔਖੀ ਆ? ਮੈਨੂੰ ਤਾਂ ਘਰ ਵੀ ਬਹੁਤ ਵਧੀਆ ਲੱਗਦਾ ਤੇ ਭਾਗ ਸਿੰਘ ਤਾਂ ਬੰਦੇ ਬਹੁਤ ਵਧੀਆ।
ਇਹ ਕ- ਇਹ ਕਾਹਦੀ ਐਸ਼ ਇੱਥੇ ਤਾਂ ਜਿਵੇਂ ਬਾਗਲ ਹੁੰਦਾ ਕਿਸੇ ਦਾ ਪਸ਼ੂਆਂ ਬੰਨ੍ਹਣ ਵਾਲਾ, ਉਹੀ ਜਿਹਾ ਤਾਂ ਇੱਥੇ ਕਰ ਰੱਖਿਆ।
ਚੱਲ ਬਾਈ ਕੋਈ ਨਹੀਂ, ਸਾਡੇ ਨਾਲ ਕੋਈ ਘਰੇ ਨਹੀਂ ਹੈਗਾ, ਤੁਸੀਂ ਨਾ ਵਗ ਜਾਓ ਹੁਣ।
ਨਾ ਐਸ਼ ਨੂੰ ਤੂੰ ਗਾਹਾਂ ਮੋਟਰ ਗੱਡੀ ਤੇ ਚੜੀ ਫਿਰਦੀ ਆ, ਸਾਈਕਲ ਤੇ ਤਾਂ ਰਹਿਨੀ ਆ ਸਾਰਾ ਦਿਨ, ਇਹਨੂੰ ਐਸ਼ ਕਹਿੰਦੇ ਆ?
ਉਹ
ਬਾਈ ਅਸੀਂ ਕਿਹੜਾ ਕਿਤੇ ਰੋਜ਼ ਹੀ ਜਾਣਾ ਹੁੰਦਾ, ਕੰਮਕਾਰ ਵਾਲੇ ਬੰਦੇ ਆ, ਆਪਦੇ ਖੇਤ ਤੱਕ ਹੀ ਜਾਣਾ ਹੁੰਦਾ। ਮੈਂ ਤੁਰ ਕੇ ਚਾਹ ਪਾਣੀ ਲੈ ਜਾਨੀ ਆ ਤੇ ਭਾਗ ਵਿਚਾਰਾ ਸਾਈਕਲ ਲੈ ਜਾਂਦਾ।
ਉਹ ਨਾ ਭਾਗਤਾ ਭਰਜਾਈ ਇੱਕ ਨੰਬਰ ਦਾ ਨੰਗ ਬੰਦਾ ਗਾ, ਉਸਤਾਦ ਸਰਦਾਰ ਇੱਕ ਤਰ੍ਹਾਂ ਦਾ।
ਉਹ ਕੱਪੜਾ ਲੀੜਾ ਤਾਂ ਆਪਣੇ ਦੋਨਾਂ ਦੀ ਪਾਇਆ ਜੱਚਦਾ, ਜੇ ਮੰਨੇ ਤਾਂ ਕਰੀਏ ਗੱਲ ਫਿਰ ਭਾਗ ਨਾ।
ਨਾ ਜੀ, ਐਡੇ ਕੁਫਰ ਨਾ ਤੋਲੋ, ਮੈਂ ਤਾਂ ਭਾਗਦੀ ਆ, ਭਾਗਦੀ ਹੀ ਰਹੂੰਗੀ ਤੇ ਭਾਗਦੀ ਹੀ ਸੀ।
ਦੇਖ ਲੈ ਭਰਜਾਈ, ਤੇਰੇ ਕੋਲ ਮੌਕਾ ਗਾ, ਇਹ ਮੌਕਾ ਬਾਰ-ਬਾਰ ਨਹੀਂ ਆਉਂਦਾ।
ਬਾਈ ਮੈਂ ਤੁਹਾਨੂੰ ਕਹਿਤਾ ਨਾ ਇੱਕ ਵਾਰੀ, ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰੋ, ਜਾ ਵਗ ਜਾਓ, ਸਾਡੇ ਨਾਲ ਘਰੇ ਹੈ ਨਹੀਂ ਕੋਈ, ਕੱਲੀ ਆ ਮੈਂ, ਐ ਨਾ ਚੰਗਾ ਨਹੀਂ ਲੱਗਦਾ, ਜੇ ਕਿਸੇ ਨੇ ਦੇਖ ਲਿਆ ਕੋਈ ਕੀ ਸੋਚੂਗਾ।
ਹਾਂ, ਸਾਰੇ ਪਿੰਡ ਚੋਂ ਕਿਸ ਦੀ ਹਿੰਮਤ ਨਹੀਂ ਨਸੀਬ ਕਰੇ ਸਾਡੇ ਵੱਲ ਝਾਕ ਜੇ।
ਸਾਡੀ ਕੋਈ ਹਵਾ ਕਿ ਨਹੀਂ ਝਾਕ ਸਕਦਾ ਭਰਜਾਈ।
ਚਲੋ ਬਾਈ, ਸਾਡਾ ਤਾਂ ਗਰੀਬ ਲੋਕਾਂ ਦਾ ਤੁਹਾਡੇ ਨਾਲ ਕੀ ਮੇਲ ਆ, ਅਸੀਂ ਤਾਂ ਸਿੱਧੇ ਸਾਦੇ ਜਿਹੇ ਬੰਦੇ ਆ ਬਾਈ।
ਉਹਨਾਂ ਇਹਨੂੰ ਸਮਝਾ ਦਿਓ ਬੱਬੂ, ਬਾਈ ਬੂਈ ਜੀ ਨਾ ਕਹਿ ਨਾ, ਕੁੰਡਾ ਬੈਲੀ ਆ ਕੁੰਡਾ ਬੈਲੀ।
ਕੁੰਡਾ ਵੈਲੀ ਪੱਚੀ ਪਿੰਡਾਂ 'ਚ ਪੂਰੀ ਦੇਸ ਤਾਂ ਮੇਰੇ ਉਸਤਾਦ ਦੀ।
ਬਾਈ ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਨਾ ਵਗ ਜਾਓ, ਮੈਨੂੰ ਡਰ ਜਿਹਾ ਲੱਗੀ ਜਾਂਦਾ, ਜੇ ਕਿਸੇ ਨੇ ਦੇਖ ਲਿਆ ਅਗਲਾ ਖੰਭਾਂ ਨੂੰ ਡਾਰਾਂ ਬਣਾ ਦਿੰਦਾ।
ਕੋਈ ਨਹੀਂ ਬਣਾਉਂਦਾ, ਨਹੀਂ ਡਰਨ ਵਾਲੀ ਕੋਈ ਗੱਲ ਨਹੀਂ। ਜੇ ਕਿਤੇ ਕਾਸੇ ਚੀਜ਼ ਦੀ ਲੋੜ ਹੋਏ ਇੱਕ ਵਾਰੀ ਸੱਥ 'ਚ ਖੜ ਕੇ ਬੋਲ ਮਾਰਦੀ, ਨਾ ਲੈ ਦੀ ਕਿਸੇ ਨੂੰ ਵੀ ਆਪੇ ਘਰੇ ਫੜਾ ਜਾਊਗਾ।
ਕਾਸੇ ਦੀ ਲੋੜ ਨਹੀਂ ਮੈਨੂੰ, ਸਾਡੇ ਘਰੇ ਸਾਰਾ ਕੁਛ ਹੈ ਰੱਬ ਦਾ ਦਿੱਤਾ। ਨਾਲੇ ਬਸ
ਉਹ ਤਾਂ ਦੇਖੀ ਜਾਂਦੇ ਆ ਕਿੰਨਾ ਕਾ ਭਾਗ ਦੇ ਘਰੇ।
ਸਾਰਾ ਬਰਾਂਡਾ ਨਹੀਂ ਕੁਛ ਨਹੀਂ, ਨਾ ਕਿਸੇ ਦੇ ਬਾਹਰ ਬੂਰ ਲੱਗੇ। ਇਹ ਤਾਂ ਇਹ
ਫਿਰ ਚਾਹ ਨਹੀਂ ਪਿਆਉਂਦੀ ਭਾਬੀ?
ਬਾਈ ਚਾਹ ਪੀਣ ਵਾਲੀਆਂ ਤਾਂ ਤੁਹਾਡੀਆਂ ਗੱਲਾਂ ਹੀ ਨਹੀਂ ਹੈਗੀਆਂ, ਪਤਾ ਨਹੀਂ ਤੁਸੀਂ ਤਾਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ।
ਗੱਲਾਂ ਕਿਹੜੀਆਂ ਕਰਦੇ ਆ, ਵਹਿਮੀ ਆ ਤੈਨੂੰ। ਚੱਲ ਕੋਈ ਨਾ, ਭਾਗ ਆਏ ਤੋਂ ਮਾਰਦੇ ਆ ਗੇੜਾ। ਨੀਵੀਂ ਪਾ ਕੇ ਖੜੀ ਆ।
ਹਾਏ ਮੈਂ ਮਰ ਜਾ, ਭਾਗ ਦੀ ਗੱਲ ਸੱਚੀ ਹੈ, ਸੱਚੀ ਪਿੰਡ ਦੇ ਲੋਕ ਬਹੁਤ ਖਰਾਬ ਨੇ ਇੱਥੇ ਤਾਂ, ਬਿਨਾਂ ਪੁੱਛੇ ਦੱਸੇ ਘਰੇ ਆ ਵੜੇ ਤੇ ਗੱਲਾਂ ਕਿਹੋ ਜਿਹੀਆਂ ਕਰਦੇ ਸੀ। ਇੱਕ ਜੀ ਤਾਂ ਕਰਦਾ ਭਾਗ ਨੂੰ ਆਉਂਦਿਆਂ ਸਾਰ ਦੱਸਦਾ, ਡਰ ਵੀ ਲੱਗਦਾ। ਭਾਗ ਤਾਂ ਇੰਨਾ ਚੰਗਾ ਬੰਦਾ, ਇਹ ਇੰਨੀ ਬੁਰਾਈ ਕਾਹਤੋਂ ਕਰਦੇ ਆ? ਲੈ ਦੱਸ, ਤੁਹਾਡੀ ਕੀ ਉਹਨਾਂ ਨਾਲ ਦੁਸ਼ਮਣੀ ਹੈ ਵਿਚਾਰੇ ਨਾਲ ਕੋਈ?
ਪਰਮਾਤਮਾ ਖੈਰ ਸੁੱਖ ਰੱਖੀ। ਮੇਰਾ ਤਾਂ ਸੱਚੀ ਦਿਲ ਜਿਹਾ ਬਾਹਲਾ ਡਰੀ ਜਾਂਦਾ ਹੈ। ਮੈਂ ਤਾਂ ਖੇਡਦੀ ਹੋਈ ਨਹੀਂ, ਪਹਿਲਾਂ ਬਾਹਰ ਬੰਦ ਕਰਕੇ ਆਵਾਂ। ਸ਼ੁਕਰ ਆ ਗਏ।
ਆਹ ਫਲਾਂ ਦੀ ਗਰੀਬ ਘਰੋਂ ਹੈ ਇਹ, ਜਿਹੜੀ ਕੁੜੀ ਹੈ ਇੱਜ਼ਤ ਦੀ ਸਹੀ ਹੈ, ਇਹ ਤਿਤਲੀ ਨਹੀਂ ਤੇਰੇ ਫੁੱਲ ਤੇ ਬਹਿੰਦੀ।
ਹੂੰ। ਉਹ ਗੱਲ ਸੁਣ ਲੈ ਮੇਰੀ, ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ।
ਐਂ ਤਾਂ ਉਸਤਾਦ ਮੈਨੂੰ ਪਤਾ ਹੈ ਤੂੰ ਇੱਕ ਨੰਬਰ ਦਾ ਪੂਰਾ ਕੁੱਤੇ ਦਾ ਵੱਢਿਆਂਗਾ।
ਉਹ ਬਹਿ ਜਾ ਮਰੂ ਸਾਲਾ, ਮੇਰੀ ਬੇਇੱਜ਼ਤੀ ਕਰਨ ਲੱਗਾ ਮਿੰਟ ਮਾਰਦਾ। ਜੇ ਇਹ ਨਹੀਂ ਹਿਸਾਬ ਚ ਆਊ ਨਾ ਤਾਂ ਫਿਰ ਭਾਗ ਤਾਂ ਹਿਸਾਬ ਚ ਆਊ ਗਈ। ਅੱਜ ਤੋਂ ਬਾਅਦ ਇਹ ਤੇ ਮੇਰੀ ਅੱਖ ਆ, ਸੁਣਿਆ? ਇਹ ਨਹੀਂ ਹੁਣ ਬਚਦੀ,
ਇਹ ਹੁਣ ਆਪਣੇ ਕੁੰਡੇ ਬੈਲੀ ਦੇ ਡਿੱਕੇ ਚੜੂ ਭਾਗ
ਚੜ ਗਈ ਇਹ ਤਾਂ।
ਆਇਆ ਤਾਂ ਨਹੀਂ
ਨਾ ਨਾ, ਕੋਈ ਨਹੀਂ,
ਉਹ ਜੇ ਆਜੂ ਕੋਈ ਫੇਰ ਕੀ ਫਰਮਾ ਪੱਟ ਦੂੰ, ਉਹੀ ਡਰੀ ਜਾਂਦੇ ਰਹਿੰਦੇ ਹੋ।
ਕੋਈ ਨਹੀਂ ਆਉਂਦਾ ਹੈਗਾ।
ਉਸਤਾਦ? ਯਾਰ ਉਹਨੇ ਤਾਂ ਆਪਾਂ ਨੂੰ ਦਿੱਤੀ ਨਹੀਂ ਕੋਈ ਪੂਰਾ ਕੁਛ ਰਿਪਲਾਈ, ਆਪਾਂ ਗੱਲਾਂ ਕਰੀ ਗਏ, ਯਾਰ ਘੁੰਡੀ ਨਹੀਂ ਚੱਕਿਆ।
ਉਹ ਤੇਰੀ ਸ਼ਕਲ ਦੇਖ ਕੇ ਵੱਡੇ ਵੱਡੇ ਡਰ ਜਾਂਦੇ ਨੇ। ਉਹ ਤਾਂ ਜਵਾਖੜੀ ਕੱਲ ਆਈ ਆ ਇਹ ਪਿੰਡ 'ਚ ਹੈ।
ਮੇਰੀ ਸ਼ਕਲ ਨੂੰ ਕੀ ਹੋਇਆ?
ਹੋਰ ਤੇਰੀ ਬਾਹਲੀ ਸੋਹਣੀ ਸ਼ਕਲ ਆ, ਕੋਈ ਚੱਜ ਦੀ ਗੱਲ ਕੀਤੀ ਉੱਥੇ ਇੱਕ? ਤੈਨੂੰ ਆਖਿਆ ਸੀ ਦੱਸ ਕੋਈ ਚੱਜ ਨਾ ਮੇਰੀ, ਤੂੰ ਕਹੇ ਵੀ ਪੱਚੀ ਕਿੱਲੇ ਬਾਹਣ ਦੇ ਆ, ਮਰੀ ਗਿਆ ਇੱਥੇ ਆਪਦੀ ਖੱਚਾਂ
ਸਾਰੀਆਂ ਜੱਜ ਅਗਲੀ ਤਾਂ ਜਦੋਂ ਕਹੀ ਗਈ, ਕਹਿੰਦੀ ਮੈਂ ਤਾਂ ਇੱਥੇ ਹੀ ਸਹੀ ਆ, ਮੇਰੇ ਤਾਂ
ਇਹਨੂੰ ਆਕੜ ਹੀ ਨਹੀਂ ਗੱਲ ਕਰਨ ਦੀ, ਗੱਲ
ਹੈ।
ਅਕਲ ਤੈਨੂੰ
ਕਰਨ ਦੀ ਆਕੜ ਹੀ ਨਹੀਂ ਇਹਨੂੰ।
ਉਹ ਬਾ ਸਹੀ ਗੱਲ ਆ।
ਤੈਨੂੰ ਬਾਹਲੀ ਅਕਲ
ਮੈਨੂੰ ਤਾਂ ਵੱਧ ਆ।
ਹਾਂ ਹਾਂ,
ਬੰਦੇ ਹੱਥ ਕੇ ਮਰਾ ਦੂੰ ਮੈਂ,
ਆਏ ਕਿਵੇਂ ਮਰਵਾਵੇਂਗਾ?
ਤੂੰ ਝਕਾਈ ਦੇ ਦੇ, ਉਹ ਤੂੰ ਸਾਡੀ ਖਾਨਾ ਤੇ ਆਪਣੇ ਬੰਦੇ ਨੂੰ ਮਰਵਾਉਣ ਨੂੰ ਇੱਕ ਤਾਂ ਬੰਦਾ ਜੁੜਿਆ ਆਪਣੇ ਨਾਲ।
ਆ ਹੱਥ ਹੀ ਨਾਲ ਮੇਰਾ।
ਉਹ ਡਰਾ ਦੇਣਗੇ ਮਾੜਾ ਜਾ
ਆਹ ਡਰਾ ਦੇਣ ਦੇ।
ਆਏ ਕਿਵੇਂ ਡਰਾਵੇਂ
ਤੈਨੂੰ।
ਹੋਰ ਬੋਲ ਪੁੱਤ, ਹੋਰ ਬੋਲ ਇਹਨੂੰ।
ਤੂੰ? ਹੱਥ ਹੀ ਨਾਲ ਹੀ
ਹਾਂ
ਬਾਬਰ ਪਰੇ ਵਗ ਜਾ ਓਏ।
ਆ ਕੀ ਪਰੇ ਵਗ। ਸਾਡੇ ਸਾਡੇ ਕੋਲ ਆਹੀ ਆ ਗਰਾਰੀ।
ਤੈਨੂੰ ਟੀਮ 'ਚ ਮੈਂ ਟੀਮ 'ਚ ਇਹਨੂੰ ਮੈਂ ਹੀ ਸ਼ਾਮਲ ਕਰਿਆ।
ਹਾਂ ਹਾਂ, ਟੀਮ ਚ ਸ਼ਾਮਲ ਕੀਤਾ।
ਆ ਤੂੰ ਕਰਿਆ ਗਾ।
ਸਾਡੀ ਬਿੱਲੂ ਸਾਨੂੰ ਮਿਆਉ।
ਬਾਗ ਆ, ਬਾਗ ਆ।
ਹੁਣ ਮੇਰਾ ਇਹ ਖਾਸ ਬੰਦਾ, ਤੂੰ ਦੂਜੇ ਨੰਬਰ ਤੇ ਹੋ ਗਿਆ ਓਏ।
ਹਾਏ ਮੈਂ ਮਰ ਜਾ, ਫੇਰ ਬਾਹਰ ਖੜ ਕੇ ਦੇਖਾਂ ਵਿਰਲਾਂ ਵਿੱਚ ਦੀ ਕੌਣ ਆ। ਹਾਏ ਰੱਬਾ, ਕੋਈ ਹੋਰ ਹੀ ਹੋਵੇ, ਕਿਤੇ ਦੁਬਾਰੇ ਤਾਂ ਨਹੀਂ ਆ ਗਏ। ਇਹ ਜਿਹੇ ਮਸਟੰਡਿਆਂ ਦਾ ਕੀ ਪਤਾ ਲੱਗਦਾ। ਤਾਈ ਹੈ ਤਾਂ, ਆ ਜਾ ਤਾਈ, ਲੰਘਿਆ।
ਆ ਗਏ। ਹੋਰ ਠੀਕ ਠਾਕ?
ਠੀਕ ਆ, ਮੱਥਾ ਟੇਕਦੇ ਆ ਤਾਈ ਜੀ।
ਜਿਉਂਦੀ ਵਸਦੀ ਰਹਿ ਬਿੱਲੋ ਸਾਥ ਨੂੰ। ਮੈਂ ਤਾਂ ਕਹਿੰਦਾ ਨੰਗਾ ਹਾਂ ਨੰਗੀ ਜਾਂਦੀ ਸੀਗੀ ਤੇ ਮੈਂ ਤਾਂ ਇਹਨਾਂ ਨੂੰ ਦੇਖਿਆ ਤੁਹਾਡੇ ਘਰੋਂ ਨਿਕਲਦਿਆਂ ਨੂੰ।
ਹਾਂ ਤਾਈ।
ਮੈਂ ਕਿਹਾ ਆ ਕੀ, ਮੈਂ ਕਿਹਾ ਇਹੋ ਜਿਹੇ ਵੇਲੇ, ਮੈਂ ਆਖਿਆ ਭਾਗ ਤਾਂ ਇਹੋ ਜਿਹੇ ਵੇਲੇ ਘਰੇ ਨਹੀਂ ਹੁੰਦਾ, ਇਹ ਉੱਤੇ ਕਿੱਧਰ ਫਿਰਦੇ?
ਚੱਲ ਤਾਈ, ਪਹਿਲਾਂ ਤਾਂ ਬਹਿ ਜਾ, ਅੱਜ ਤਾਂ ਬਾਹਰ ਬਾਹਲੀ ਗਰਮੀ ਆ, ਅੰਦਰ ਹੀ ਬਹਿ ਜਾਂਦੇ ਆ।
ਹਾਂ, ਗਰਮੀ ਤਾਂ ਬਾਹਲੀ ਹੋਈ ਪਈ ਹੈ। ਪਰ ਇਹ ਕੰਜਰ ਲੈਣ ਕੀ ਆਏ ਸੀ?
ਉਹ ਤਾਈ ਲੈਣ ਕੀ ਆਉਣਾ, ਮੈਂ ਤਾਂ ਬਾਹਰ ਚ ਹੀ ਮੋੜ ਤੇ, ਮੈਂ ਤਾਂ ਅੰਦਰ ਵੀ ਨਹੀਂ ਆਉਣ ਨੂੰ ਆਖਿਆ। ਤਾਈ ਮੈਂ ਤੈਨੂੰ ਪਤਾ ਕੱਲੀ ਹੁੰਨੀ ਆ ਘਰੇ, ਲੋਕਾਂ ਦਾ ਕੀ ਆ, ਖੰਭਾਂ ਤੋਂ ਡਾਰਾਂ ਬਣਾਉਂਦੇ, ਅਗਲਾ ਕਹਿੰਦਾ ਕੱਲੀ ਜਨਾਨੀ ਕੋਲ ਇਹ ਕੀ ਕਰਦੇ ਨੇ। ਮੈਂ ਤਾਂ ਬਾਹਰ ਚ ਹੀ ਮੋੜ ਤੇ, ਮੈਂ ਕਿਹਾ ਭਾਈ ਜਦੋਂ ਭਾਗ ਘਰੇ ਹੋਇਆ ਉਦੋਂ ਆ ਜਾਇਓ।
ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਬਾਹਰ ਡਾ ਕੇ ਰੱਖਿਆ ਕਰ, ਫਿਰ ਵਿਰਲਾ ਵਿੱਚ ਦੀ ਦੇਖ ਲਿਆ ਕਰ ਬੰਦੇ ਇੱਕ ਬੰਦੇ ਨੂੰ, ਫੇਰ ਖੋਲਿਆ ਕਰ ਬਾਹਰ।
ਬਾਹਰ ਬਾਹਰ ਤਾਂ ਤਾਈ ਬੰਦ ਹੀ ਸੀਗਾ, ਬਸ ਅੱਜ ਕੁੰਡਾ ਹੀ ਨਹੀਂ ਸੀ ਲੱਗਿਆ ਕਿਉਂਕਿ ਭਾਗ ਹੁਣੀ ਗਿਆ ਘਰੋਂ। ਮੈਂ ਕਿਹਾ ਚੱਲ ਮੈਂ ਕੁੰਡਾ ਲਾਉਣੀ ਆ। ਮੈਂ ਨਾ ਪੀਚੋ ਖੇਡਣ ਲੱਗੀ ਤਾਈ, ਤੈਨੂੰ ਪਤਾ ਹੀ ਹੈ ਕੁਮਾਰੀਆਂ ਹੁੰਦੀਆਂ ਤਾਂ ਨਾ ਕਿੰਨਾ ਖੇਡਦੀਆਂ। ਮੈਂ ਕਿਹਾ ਵਿਆਹ ਤੋਂ ਬਾਅਦ ਕਿੰਨਾ ਟਾਈਮ ਹੀ ਹੋ ਗਿਆ ਖੇਡੀ ਹੀ ਨਹੀਂ ਸੀ। ਮੈਂ ਕਿਹਾ ਚੱਲ ਅੱਜ ਮੈਂ ਪੀਚੋ ਖੇਡਦੀ ਆ। ਮੇਰੇ ਖੇਡਦੇ ਖੇਡਦੇ ਉਹਨਾਂ ਨੇ ਬਾਹਰ ਖੜਕਾਤਾ, ਮੈਂ ਤਾਂ ਤਾਈ ਉੱਥੋਂ ਹੀ ਮੋੜ ਤੇ।
ਮੋੜ ਤੇ
ਫਿਰ ਤਾਈ ਮੋੜਨੀ ਸੀ ਜਦੋਂ ਕੋਈ ਘਰੇ ਹੀ ਨਹੀਂ ਸੀਗਾ।
ਮੈਂ ਤਾਂ ਕਹਿੰਦੀ ਨਹੀਂ ਆਏ ਬੰਦੇ ਉਹ ਮੁੜਨ ਵਾਲੇ ਹੋਣ, ਤਾਂ ਸਿਰੇ ਦੇ ਵਿੱਚੇ ਬੰਦੇ ਨੇ।
ਨਾ ਤਾਈ ਮੈਂ ਫਿਰ ਬੜਾ ਮੂੰਹ ਨੀ ਲਾਏ, ਨਾ ਮੈਂ ਚਾਹ ਪਾਣੀ ਦਾ ਨਾਂ ਲਿਆ, ਨਾ ਮੈਂ ਅੰਦਰ ਬੈਠਣ ਨੂੰ ਆਖਿਆ।
ਚਾਹ ਪਾਣੀ ਦਾ ਨਾਂ ਨਾ ਲੈ ਬੈਠੀ, ਅੱਜ ਪੀਣਗੇ ਕੱਲ ਨੂੰ ਫੇਰ ਆਉਣਗੇ, ਉਹ ਗੱਲ ਹੈ। ਗਿੱਜੀ ਗਿੱਜੀ ਲੂੰਬੜੀ ਸਵਾਏ ਮੁੰਡੇ ਖਾਏ, ਤਾਂ ਗਿੱਜੇ ਗਿੱਜੇ ਰੋਜ਼ ਚਾਹ ਪੀਣ ਆ ਜਾਣਗੇ। ਇਹੋ ਜਿਹੇ ਬੰਦਿਆਂ ਦਾ ਚਾਹ ਪਾਣੀ ਦਾ ਕੀ ਨਾਂ ਲੈਣਾ? ਉਹਨਾਂ ਨੂੰ ਤਾਂ ਤੂੰ ਬਾਹਰ ਡਾ ਕੇ ਰੱਖਿਆ ਕਰ ਪੁੱਤ। ਦੇਖ ਤੇਰੇ ਤੇ ਜਵਾਨੀ ਹੈ, ਤੇਰੇ ਤੇ ਰੰਗ ਰੂਪ ਹੈ, ਦੇਖ ਦੇਖ ਲੋਕ ਤਾਂ ਮੱਚਦੇ ਨੇ ਹੈ।
ਗੱਲ ਤਾਂ ਪੱਕੀ ਹੈ ਤਾਈ ਤੇਰੀ, ਤਾਂ ਹੀ ਤਾਂ ਫਿਰ ਮੈਂ ਪਹਿਲਾਂ ਹੀ ਸੋਚ ਗਈ, ਮੈਂ ਤਾਂ ਹੀ ਨਹੀਂ ਬੈਠਣ ਖੜਨ ਨੂੰ ਕਿਹਾ ਉਹਨਾਂ ਨੂੰ। ਮੈਂ ਕਿਹਾ ਭਾਈ ਵਗ ਜਾਓ, ਜਦੋਂ ਭਾਗ ਸਿੰਘ ਘਰੇ ਹੋਇਆ ਫੇਰ ਆ ਜਾਓ। ਗੱਲਾਂ ਆਈਆਂ ਤਾਂ ਤਾਈ ਹੋਰ ਉਂਝ ਹੀ ਕਰਦੇ ਸੀਗੇ, ਮੈਂ ਤਾਂ ਬਾਹਲੇ ਸੁਣੀ ਨਹੀਂ ਗੱਲ।
ਨਾਲੇ ਭਾਗ ਦਾ ਕੀ ਮੁਕਾਬਲਾ ਉਹਨਾਂ ਨਾਲ, ਉਹ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਜ਼ਮੀਨ ਤਾਂ ਤੈਨੂੰ ਪਤਾ ਹੀ ਹੈ ਸਾਰੀ ਪੱਖਰ ਪੱਖਰ ਕਰਤੀ, ਜ਼ਮੀਨ ਦੇ ਸਿਰ ਤੇ ਹੀ ਅਗਲਾ ਤਿੰਗੜਦਾ ਹੁੰਦਾ। ਹੁਣ ਇਹ ਕੀ ਕਰਦੇ ਨੇ, ਇਹ ਲੋਕਾਂ ਦੀਆਂ ਜ਼ਮੀਨਾਂ ਖਰੀਦਦੇ ਨੇ, ਦੱਬ ਲਾਂਦੇ ਨੇ। ਜੇ ਕਿੱਲੇ ਦਾ ਸੌਦਾ ਹੁੰਦਾ ਕਿੱਲਾ ਨਾਲ ਹੁਣ ਦੱਬ ਲਾਂਦੇ ਨੇ। ਇਹ ਤਾਂ ਇਸ ਸਰਕਾਰ 'ਚ ਤੁਰੇ ਫਿਰਦੇ ਨੇ। ਹੂੰ ਹਾਂ, ਤੇ ਹੁਣ ਇਹਨਾਂ ਦੀ ਲੱਗੀ ਆ ਮੇਰੇ ਨਾਲ ਟੱਕਰ, ਇੱਕ ਬੁੜੀ ਦੀ ਜ਼ਮੀਨ ਦੱਬਣ ਨੂੰ ਫਿਰਦੇ ਨੇ ਤੇ ਦੱਬਣ ਮੈਂ ਵੀ ਨਹੀਂ ਦਿੰਦੀ।
ਚਲੋ ਤਾਈ ਕੋਈ ਨਹੀਂ, ਆਪਾਂ ਕਿਸੇ ਤੋਂ ਕੀ ਲੈਣਾ। ਅੱਛਾ ਤਾਈ ਤੇਰੀ ਜ਼ਮੀਨ ਤੇ ਵੀ ਆਖਿਆ ਇਹਨਾਂ ਦੇ?
ਹਾਂ, ਮੇਰੀ ਜ਼ਮੀਨ ਤੇ ਤਾਂ ਕਿਵੇਂ, ਮੈਂ ਤਾਂ ਸਾਰਾ ਸ਼ਰੀਕਾ ਕਬੀਲਾ ਖਰੀਦ ਲਿਆ, ਮੇਰੀ ਜ਼ਮੀਨ ਤੇ ਤਾਂ ਕਿਵੇਂ ਅੱਖ ਰੱਖ ਰੱਖਣਗੇ? ਮੇਰੇ ਪਿਓ ਦੇ ਸਾਲੇ ਬਣਾ ਲੂੰ ਮੈਂ ਤਾਂ, ਹਾਰਦੀ ਹੈ ਮੇਰੀ ਜ਼ਮੀਨ। ਉਹ ਬੁੜੀ ਹੈ ਇੱਕ ਪਿੰਡ 'ਚ, ਉਹਦੇ ਧੀਆਂ ਧੀਆਂ ਨੇ ਦੋ, ਉਹ ਫਿਰਦੀ ਹੈ ਗਰੀਬਣੀ ਵਿਚਾਰੀ, ਕਹਿੰਦੇ ਅਸੀਂ ਦੱਬਾਂਗੇ, ਅਸੀਂ ਤਾਂ ਕੱਲ੍ਹ ਹੀ ਬਿਆਨਾ ਫੜਾਤਾ ਜ਼ਮੀਨ ਦਾ। ਮੈਂ ਤਾਂ ਉੱਥੋਂ ਮੰਗ ਉੱਥੋਂ ਮੰਗ, ਕੁਛ ਮੰਗ ਤਾਂ ਅਗਲੇ, ਕੁਛ ਘਰੇ ਪਏ ਸੀ ਪੈਸੇ ਸੁੱਖਣਾ। ਹੁਣ ਅਸੀਂ ਤਾਂ ਸਾਰੇ ਘਰੋਂ ਦੀ ਜ਼ਮੀਨ ਸਾਡੇ ਕੋਲ ਹੀ ਹੈ ਆਪਣੇ ਸ਼ਰੀਕੇ ਕਬੀਲੇ ਦੀ, ਬਥੇਰੀ ਜ਼ਮੀਨ ਬਣਾ ਲਈ ਮੈਂ ਤਾਂ।
ਮੈਂ ਤਾਂ ਆਖਿਆ ਤਾਈ ਕਿਤੇ ਤੇਰੀ ਜ਼ਮੀਨ ਦੱਬਣ ਨੂੰ ਫਿਰਦੇ ਨੇ।
ਹਾਂ, ਨਾ ਨਾ ਮੇਰੀ ਕਿਵੇਂ ਦੱਬ ਲੈਣਗੇ, ਲੈ ਮੈਂ ਤਾਂ ਬਣਾ ਲਏ ਵੀਹ ਕਿੱਲੇ ਪੁੱਤਾਂ ਨੂੰ ਬਣਾ ਕੇ ਦੇਤੇ, ਮੇਰੀ ਜ਼ਮੀਨ ਨਹੀਂ ਦੱਬ ਸਕਦਾ ਕੋਈ।
ਚੱਲ ਤਾਈ ਟਾਈਮ ਟਾਈਮ ਦੀ ਗੱਲ ਹੈ, ਹੁਣ ਤੁਸੀਂ ਦੱਸਦੇ ਹੋ ਵੀ ਭਾਗ ਹੋਰਾਂ ਕੋਲੇ ਵੀ ਜ਼ਮੀਨ ਤਾਂ ਬਥੇਰੀ ਹੁੰਦੀ ਸੀ, ਇਹ ਤਾਂ ਸਮੇਂ ਸਮੇਂ ਦੀਆਂ ਗੱਲਾਂ ਨੇ ਤਾਈ।
ਹਾਂ, ਇਹ ਨਪੁੱਤੇ ਦੀ ਜ਼ਮੀਨ ਤਾਂ ਬਥੇਰੀ ਹੁੰਦੀ ਆ ਅਗਲੇ ਕੋਲੇ, ਸਾਂਭਣੀ ਔਖੀ ਹੈ, ਸਾਂਭਦਾ ਕੋਈ ਅਕਲ ਵਾਲਾ ਬੰਦਾ ਹੀ ਸਾਂਭਦਾ ਇਹਨੂੰ, ਹੋਰ ਨਹੀਂ ਕਿਸੇ ਤੋਂ ਸਾਂਭਦੀ। ਇਹ ਤਾਂ ਐਂ ਕਹਿ ਦਿੰਦੀ ਹੈ, ਜੇ ਮੈਨੂੰ ਗਹਿਣੇ ਧਰੇਗਾ ਮੈਂ ਨਹੀਂ ਤੇਥੋਂ ਛੁੱਟਦੀ, ਜੇ ਤੂੰ ਟਿਕ ਜਾਏਗਾ ਮੈਂ ਤੈਨੂੰ ਛੁਡਾ ਲੂੰਗੀ। ਇਹ ਤਾਂ ਇਹੀ ਜਿਹੀ ਚੀਜ਼ ਹੈ ਜ਼ਮੀਨ ਤਾਂ।
ਗੱਲ ਤਾਂ ਤੇਰੀ ਸੱਚੀ ਹੈ ਤਾਈ।
ਹਾਂ, ਜਿਹੜਾ ਕੋਈ ਸਿਆਣਪ ਵਰਤ ਗਿਆ ਵਰਤ ਗਿਆ, ਜਿਹਦੇ ਕੋਈ ਮਾਤਰ ਕੋਲੇ ਨਹੀਂ ਹੁੰਦੀ ਸਿਆਣਪ, ਉਹ ਗੁੱਡੀਆਂ ਡਾ ਕੇ ਚੱਲਿਆ ਜਾਂਦਾ ਹੈ।
ਲੈ ਤਾਈ ਮੈਂ ਤਾਂ ਆਪ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਚਾਹ ਬਣਾਵਾਂ ਤੇਰੇ ਵਾਸਤੇ?
ਨਾ ਨਾ ਬਸ ਚਾਹ ਦੀ ਤਾਂ ਮੈਨੂੰ ਲੋੜ ਨਹੀਂ, ਮੈਂ ਤਾਂ ਗਾਹਾਂ ਜਾਂਦੀ ਸੀ ਕੰਮ।
ਦੇਖ ਮੇਰੀ ਗੱਲ ਸੁਣ, ਮੈਂ ਤਾਂ ਫੇਰ ਵੀ ਸਾਡੇ ਸ਼ਰੀਕੇ ਚੋਂ ਆ, ਫੇਰ ਵੀ ਮੇਰੇ ਜੇਠ ਦਾ ਪੁੱਤ ਹੈ, ਮੈਨੂੰ ਤਾਂ ਫੇਰ ਵੀ ਐਂ ਲੱਗਦਾ ਵੀ ਮੈਂ ਉਹ ਕਰਾਂ ਹੈ ਆਪਦੇ ਸ਼ਰੀਕੇ ਕਬੀਲੇ ਚ ਤਾਂ ਨਾ ਇਹਨਾਂ ਨੂੰ ਢਹਿ ਜਾਣ ਨੂੰ ਵੜਨ ਦਿੰਦੇ ਵਾ। ਉਹ ਤਾਂ ਫਿਰਦੇ ਨੇ ਹਰਾਮ ਕਰਦੇ, ਪਰ ਇਹ ਅੰਗਰੇਜ਼ੋ ਤੋਂ ਇਹ ਲੋਟ ਆ ਜਾਂਦੇ ਨੇ, ਅੰਗਰੇਜ਼ੋ ਤਾਂ ਇਹਨਾਂ ਨੂੰ ਝਾੜ ਕੇ ਰੱਖਦੇ। ਉਹ ਤਾਂ ਐਂ ਝਾੜਦੀ ਆ, ਉਹ ਵੀ ਥੋੜੀ ਜਿਹੀ ਮਗਰ ਕਿੱਲੇ ਦੇ ਜ਼ੋਰ ਤੇ ਆ ਪੁੱਤ, ਜੇ ਕਿੱਲਾ ਹੋਊਗਾ ਤਾਂ ਬੰਦਾ ਤਿੰਗੜਦਾ ਹੈ। ਉਹਦੇ ਭਰਾ ਵੀ ਇਹੋ ਜਿਹਾ ਕੁਛ ਹੀ ਕਰਦੇ ਨੇ, ਠੀਕ ਹੈ?
ਅੱਛਾ ਤਾਈ।
ਤੇ ਮੈਂ ਤਾਂ ਤੈਨੂੰ ਇਹ ਕਹਿੰਦੀ ਹਾਂ, ਇਹੋ ਜਿਹੇ ਤੋਂ ਬਚ ਕੇ ਰਹੀਂ, ਬਾਹਰ ਬੂਰ ਉਡਾ ਕੇ ਰੱਖਿਆ ਕਰ, ਬੜਾ ਮੂੰਹ ਨਾ ਲਾ ਹੈ। ਤੇ ਇਹ ਜਿਹੇ ਦਾ ਕੋਈ ਪਤਾ ਨਹੀਂ, ਉਹ ਵਿਚਾਰਾ ਭਾਗ ਤਾਂ ਗਰੀਬ ਹੈ, ਆਪਦੀ ਦਿਹਾੜੀ ਦੱਪਾ ਕਰਦਾ, ਤੇਰਾ ਢਿੱਡ ਪਾਲਦਾ ਪੁੱਤ। ਹਾਂ, ਸਿਆਣੇ ਬਣ ਕੇ ਰਹੀਦਾ ਹੁੰਦਾ। ਇਹ ਹੋਸ਼ਨ ਜਵਾਨੀ ਹੁੰਦੀ ਹੈ ਨਾ ਪੋਤੇ ਦੀ, ਪਤਾ ਨਹੀਂ ਕਿਹੜੇ ਰਾਹੇ ਕਰਾਹੇ ਪਾ ਦਿੰਦੀ ਹੈ। ਹੈਂ, ਬਸ ਤੂੰ ਇੰਨੀ ਕੁ ਸਿਆਣੀ ਬਣ ਕੇ ਰਹੀ।
ਨਾ ਤਾਈ, ਹੁਣ
ਮੈਂ ਜਾਨੀ ਆ, ਆ ਜਾ ਬਾਹਰ ਡਾਲਾ।
ਹੁਣ ਨੀ ਮੈਂ ਵਸਾਹ ਕਰਦੀ ਤਾਈ, ਚੱਲ ਕੁੰਡਾ ਲਾ ਕੇ ਆਵਾਂ ਮੈਂ।
ਹਾਂ, ਹੋਰ।
ਕੁੰਡਾ ਲਾ ਦਾਂ, ਡਰ ਲੱਗਦਾ ਇਹੋ ਜਿਹੇ ਬੰਦਿਆਂ ਦਾ ਕੀ ਮੁਸਟੰਡਿਆਂ ਦਾ, ਦੁਬਾਰੇ ਆ ਜਾਣ। ਮੈਂ ਤਾਂ ਸੱਚੀ ਦੋ ਚਿੱਤੀ ਚ ਪੈ ਗਈ। ਭਾਗ ਸਿੰਘ ਨੂੰ ਦੱਸਾਂ ਕਿ ਨਾ ਦੱਸਾਂ? ਜੇ ਦੱਸਦੀ ਆ ਉਹ ਇਹਨਾਂ ਨਾਲ ਲੜੂਗਾ, ਐਵੇਂ ਲੜਾਈ ਵੱਧ ਜੂਗੀ। ਉਹ ਤਾਂ ਵਿਚਾਰਾ ਗਰੀਬ ਬੰਦਾ ਹੈ ਨਾ, ਸ਼ਰੀਫ, ਇਹੋ ਜਿਹਾ ਦਾ ਕੀ ਆ ਉਹਦੇ ਸੱਟ ਫੇਟ ਮਾਰਨ। ਚੱਲ ਮਨਾ, ਮੈਂ ਤਾਂ ਦੱਸਦੀ ਵੀ ਨਹੀਂ ਹੈਗੀ, ਲੜਾਈ ਤੇ ਲੱਸੀ ਦਾ ਕੀ ਹੈ, ਜਿੰਨੀ ਮਰਜ਼ੀ ਵਧਾ ਲੈ, ਚੁੱਪੀ ਭਲੀ ਹੈ।
ਹੈਂ ਤਾਈ, ਤਾਈ ਅੱਜ ਫੇਰ ਨਸੀਬ ਕੌਰ ਦੇ ਲੁੱਤੀਆਂ ਲਾ ਕੇ ਗਈ ਹੋਊਗੀ। ਇਹ ਤੋਂ ਵੀ ਮਾਂ ਦੀ ਧੀ ਤੋਂ ਕੋਈ ਚੱਜ ਦਾ ਕੰਮ ਹੁੰਦਾ ਹੀ ਨਹੀਂਗਾ। ਵੀ ਤੇਰੀ ਕਿੰਨੀ ਉਮਰ ਹੋਈ ਪਈ ਹੈਗੀ, ਤੂੰ ਗੁਰੂ ਘਰ ਜਾਇਆ ਕਰ, ਕੋਈ ਪਾਠ ਪੂਜਾ ਕਰ ਲਾ। ਬਸ ਲੋਕਾਂ ਦੀਆਂ ਚੁਗਲੀਆਂ ਤੋਂ ਵਿਹਲ ਹੀ ਨਹੀਂ ਮਿਲਦੀ ਹੈਗੀ। ਮੇਰਾ ਤਾਂ ਮਨ ਹੀ ਡਰੀ ਜਾਂਦਾ ਹੈਗਾ, ਪਤਾ ਨਹੀਂ ਕੀ ਕੀ ਇਹਨੇ ਬੱਤੀਆਂ ਲਾਈਆਂ ਹੋਣਗੀਆਂ। ਚਲੋ ਐਂ ਤਾਂ ਨਸੀਬ ਕੌਰ ਸਿਆਣੀ ਐ, ਪਰ ਸਿਆਣੇ ਕਹਿੰਦੇ ਨੇਗੇ ਵੀ ਜੇ ਪੱਥਰ ਤੇ ਰੱਸੀ ਘਸਾਈ ਜਾਈਏ ਨਾ, ਰੱਸੀ ਵੀ ਪੱਥਰ ਨੂੰ ਵੱਢ ਦਿੰਦੀ ਐ। ਚੱਲ ਦੇਖਾਂ ਜਾ ਕੇ। ਲੋਕ ਵੀ ਨਾ ਮਾਤੜ ਦਾ ਘਰ ਵਸਣ ਨਹੀਂ ਦਿੰਦੇ, ਸਾਰਿਆਂ ਨੇ ਜ਼ੋਰ ਲਾ ਰੱਖਿਆ। ਨਸੀਬ ਕੁਰੇ, ਅ, ਨਸੀਬ ਕੁਰੇ ਸੁਣਦੀ ਐ? ਗੇਟ ਖੋਲ ਦੇ। ਪਤਾ ਨਹੀਂ ਕਿੱਥੇ ਬੈਠੀ ਐ। ਓ ਨਸੀਬ ਕੁਰੇ, ਆ ਖੋਲ ਦੇ ਗੇਟ।
ਆ ਗਈ ਜੀ, ਆ ਗਈ।
ਓਹੋ, ਬੜਾ ਟਾਈਮ ਲਾਤਾ, ਕੀ ਕਰੀ ਜਾਂਦੀ ਸੀ?
ਬਸ ਜੀ, ਕੁਛ ਨਹੀਂ ਜੀ, ਬੈਠੀ ਸੀ ਮੈਂ, ਤੁਸੀਂ ਟਾਈਮ ਨਾਲ ਹੀ ਆ ਗਏ।
ਉਹ ਮੈਂ ਤਾਂ ਟਾਈਮ ਨਾਲ ਆਉਣਾ ਹੀ ਸੀਗਾ, ਉਹ ਚੱਕੀ ਤੇ ਨਾ ਬਾਹਲੀ ਭੀੜ ਸੀਗੀ। ਤਾਂ ਹੁਣ ਕਰਦੇ ਦਰਵਾਜ਼ਾ ਬੰਦ।
ਦੁਬਾਰੇ ਭਕਾਈ ਫੇਰ ਕਰਨੀ ਪਊਗੀ।
ਗੇੜਾ ਲੱਗੂ ਦੁਬਾਰੇ ਹਨਾ?
ਹਾਂ, ਫਿਰ ਮੂਹਰੇ ਆਟਾ ਵਾਲਾ ਸੀਗਾ, ਮੈਨੂੰ ਤਾਂ ਟਾਈਮ ਵਾਲਾ ਲੱਗਣਾ ਸੀਗਾ ਉੱਥੇ। ਉਹ ਤਾਂ ਕਹਿੰਦੇ ਭਾਈ ਸ਼ਾਮ ਤੱਕ ਪੀਹਾ ਜਾਊ ਤੁਹਾਡਾ, ਉਦੋਂ ਚੱਕ ਕੇ ਲੈ ਜਾਓ।
ਚੱਲ ਇੰਨਾ ਟਾਈਮ ਵੀ ਉੱਥੇ ਕੀ ਕਰਦੇ, ਵਧੀਆ ਆ ਗਏ, ਪਾਣੀ ਧਾਣੀ ਪੀ ਲਓਗੇ ਘਰੇ।
ਹਾਂ ਨਸੀਬ ਕੁਰੇ, ਆ ਤਾਈ ਧੰਨ ਕੌਰ ਫੇਰ ਆਈ ਸੀਗੀ।
ਹਾਂ ਜੀ, ਹੁਣੀ ਗਈ ਆ ਤਾਈ, ਮੇਰੇ ਕੋਲੋਂ ਹੀ ਗਈ ਆ।
ਅੱਛਾ, ਕੀ ਕਹਿੰਦੀ ਸੀਗੀ ਤਾਈ?
ਬਸ ਕਹਿਣਾ ਕੀ ਆ, ਤੁਹਾਨੂੰ ਤਾਈ ਦੇ ਸੁਭਾਅ ਦਾ ਪਤਾ ਹੀ ਆ, ਉਹਨੂੰ ਉਰਲੀਆਂ ਪਰਲੀਆਂ ਗੱਲਾਂ ਕਰਨ ਦੀ ਆਦਤ ਆ। ਮੈਂ ਤਾਂ ਬੈਠੀ ਹੂੰ ਹੂੰ ਕਰੀ ਗਈ, ਆਪਾਂ ਕਿਹੜਾ ਕਿਸੇ ਗੱਲ 'ਚ ਹਾਮੀ ਭਰਨੀ ਹੁੰਦੀ ਹੈ ਜੀ।
ਹਾਂ ਉਹ ਤਾਂ ਗੱਲ ਠੀਕ ਹੈ, ਪਰ ਤੇਰਾ ਚਿਹਰਾ ਨਾ ਤੇਰੀਆਂ ਗੱਲਾਂ ਦਾ ਸਾਥ ਨਹੀਂ ਦੇ ਰਿਹਾ। ਮੈਨੂੰ ਤਾਂ ਲੱਗਦਾ ਕੋਈ ਗੱਲ ਹੈਗੀ ਹੈਗੀ। ਕੀ ਕਹਿੰਦੀ ਸੀ ਤਾਈ? ਮੇਰੇ ਬਾਰੇ ਕਹਿੰਦੀ ਸੀ ਕਿ ਜ਼ਮੀਨ ਬਾਰੇ ਗੱਲ ਕਰਦੀ ਸੀ?
ਨਾ ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੁਹਾਨੂੰ ਹੀ ਵਹਿਮ ਹੋ ਗਿਆ। ਮੇਰੇ ਚਿਹਰੇ ਨੂੰ ਕੀ ਹੋਣਾ, ਮੈਂ ਤਾਂ ਅੰਦਰ ਬੈਠੇ ਬੈਠੇ ਆਈ ਆ। ਆ ਤਾਈ ਤਾਂ ਨਾਲੇ ਪੰਜ ਕੁ ਮਿੰਟ ਹੀ ਖੜੀ ਸੀਗੀ, ਉਹਦੀ ਬਾਗੀ। ਤਾਈ ਨਾਲੇ ਜੇ ਮੈਨੂੰ ਕੁਝ ਕਹੂਗੀ ਵੀ ਤਾਂ ਮੈਨੂੰ ਕੀ ਅਸਰ ਹੈ ਤਾਈ ਦੀਆਂ ਗੱਲਾਂ ਦਾ।
ਪਹਿਲਾਂ ਤਾਂ ਤੂੰ ਬੋਲ ਵੱਜਣ ਨਹੀਂ ਦਿੰਦੀ ਹੁੰਦੀ ਸੀਗੀ, ਭੱਜ ਕੇ ਆ ਕੇ ਦਰਵਾਜ਼ਾ ਖੋਲ ਦਿੰਦੀ ਸੀਗੀ ਹਨਾ। ਅੱਜ ਤਾਂ ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ ਨੂੰ।
ਉਹ ਮੈਨੂੰ ਸੁਣਿਆ ਹੀ ਨਹੀਂ ਜੀ, ਮੈਂ ਤਾਂ ਹੁਣੇ ਤੁਹਾਡਾ ਬੋਲ ਸੁਣਿਆ ਸੀ, ਉਹਦੀ ਮੈਂ ਭੱਜ ਕੇ ਆ ਗਈ।
ਮੇਰਾ ਤਾਂ ਨਾ ਮਨ ਹੀ ਡਰੀ ਜਾਂਦਾ ਹੈਗਾ।
ਐਵੇਂ ਨਾ ਤੁਸੀਂ ਡਰੀ ਜਾਓ, ਜਦੋਂ ਮੈਂ ਤੁਹਾਡੇ ਨਾਲ ਆ, ਤੁਹਾਨੂੰ ਮੇਰੇ ਤੇ ਤਾਂ ਭਰੋਸਾ ਹੈਗਾ ਨਾ?
ਭਰੋਸਾ ਤਾਂ ਹੈਗਾ ਨਸੀਬ ਕੁਰੇ, ਪਰ ਇਹ ਲੋਕਾਂ ਦੀਆਂ ਉਂਗਲਾਂ ਨਾ ਚੰਗੇ ਭਲੇ ਵੱਸਦੇ ਰਸਦੇ ਘਰ ਪੱਟ ਦਿੰਦੀਆਂ ਨੇ। ਬਸ ਮੈਨੂੰ ਤਾਂ ਇਹੀ ਡਰ ਹੈ। ਐ ਤਾਂ ਮਾਣ ਹੈ ਮੈਨੂੰ ਤੇਰੇ ਤੇ। ਹੁਣ ਕੀ ਕਰਾਂ, ਨਾ ਤਾਂ ਬਾਹਰ ਅੰਦਰ ਜਾਏ ਬਿਨਾਂ ਸਰਦਾ ਹੈਗਾ। ਕੰਮ ਧੰਦੇ ਤਾਂ ਕਰਨੇ ਹੀ ਪੈਣਗੇ, ਜੇ ਕੰਮ ਨਾ ਕਰਾਂਗੇ ਤਾਂ ਖਾਵਾਂਗੇ ਕੀ? ਮੈਨੂੰ ਤਾਂ ਦਿਹਾੜੀ ਤੇ ਵੀ ਜਾਣਾ ਪਊਗਾ, ਹੋਰ ਵੀ ਕਬੀਲਦਾਰੀ ਦੇ ਕੰਮਾਂ 'ਚ ਜਾਣਾ ਪਊਗਾ। ਪਰ ਪਤਾ ਨਹੀਂ ਕਿਉਂ ਜਦੋਂ ਮੈਂ ਬਾਹਰ ਪੈਰ ਪੱਟਦਾ ਹੈਗਾ ਤੇ ਤਾਈ ਆ ਜਾਂਦੀ ਹੈ, ਕਦੇ ਕੋਈ ਆ ਜਾਂਦਾ ਹੈਗਾ। ਮੈਨੂੰ ਤਾਂ ਡਰ ਜਿਹਾ ਹੀ ਲੱਗਿਆ ਰਹਿੰਦਾ ਹੈਗਾ।
ਤੁਸੀਂ ਨਾ ਸਾਰੀਆਂ ਗੱਲਾਂ ਤੋਂ ਬੇਡਰ ਰਹੋ, ਹੱਦੋਂ ਵੱਧ ਹੀ ਸੋਚਦੇ ਹੋ ਸੱਚੀ। ਚਲੋ ਦਮ ਦੁਮ ਲਓ, ਪਾਣੀ ਧਾਣੀ ਪੀਓ, ਐਵੇਂ ਨੀ ਸਾਰਾ ਦਿਨ ਸੋਚੀਦਾ ਹੁੰਦਾ।
ਚੱਲ ਆ ਜਾ। ਡਰ ਤਾਂ ਲੱਗਦਾ ਨਸੀਬ ਕੁਰੇ, ਕੀ ਕਰਾਂ।
ਕੋਈ ਡਰ ਨਹੀਂ ਜੀ, ਜਦੋਂ ਮੈਂ ਤੁਹਾਡੇ ਨਾਲ ਆ, ਡਰਨ ਦੀ ਕੋਈ ਲੋੜ ਨਹੀਂ ਹੈਗੀ।